ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੀ ਰਾਤ ਪਿੰਡ ਪੁੰਨਿਆ ਵਿੱਚ ਰਿਸ਼ਤੇ ਹੋਏ ਤਾਰ-ਤਾਰ। ਦਲਬੀਰ ਸਿੰਘ ਉਮਰ 30 ਸਾਲ ਨੇ ਆਪਣੇ ਵੱਡੇ ਭਰਾ ਜਗਦੀਪ ਸਿੰਘ ਉਮਰ 35 ਸਾਲ ਦੇ ਸੱਬਲ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਆਪਣੇ ਪਿਤਾ ਰਾਮ ਸਿੰਘ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਜ਼ਖਮੀ ਪਿਤਾ ਰਾਮ ਸਿੰਘ ਨੂੰ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ ਗਿਆ ਤੇ ਸਮਰਾਲਾ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਮਨਪ੍ਰੀਤ ਕੌਰ।
ਰਾਤ ਇੱਕ ਲੜਾਈ ਕੇਸ ਹੋਇਆ ਜੀ?
ਹਾਂਜੀ।
ਕਿੰਨੇ ਬੰਦੇ ਇੰਜਰਡ ਸੀ, ਕੀ ਘਟਨਾ?
ਦੋ ਬੰਦੇ ਆਏ ਸੀ ਸਾਡੇ ਕੋਲ ਲੜਾਈ ਕੇਸ ਦੇ ਵਿੱਚ, ਇੱਕ ਬ੍ਰੌਟ ਡੈਡ ਸੀਗਾ, ਇੱਕ ਇੰਜਰਡ ਹੈ। ਸਾਡੇ ਕੋਲ ਇੱਥੇ ਹੀ ਪਿਆ ਅਜੇ, ਅਸੀਂ ਉਹਨੂੰ ਰੈਫਰ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ, ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਮਿਲਦਾ।
ਜਿਹੜਾ ਇੰਜਰਡ ਆ, ਉਹਦੀ ਉਮਰ ਕਿੰਨੀ ਸੀ?
ਉਹਦੀ 67 ਸਾਲ ਹੈ।
ਕੀ ਨਾਮ ਸੀ ਉਹਦਾ?
ਉਹਦਾ ਰਾਮ ਸਿੰਘ।
ਪਿੰਡ ਪੁੰਨੀਆ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਹੈ। ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹਨੇ ਸੱਬਲਾਂ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਕੱਲ ਸ਼ਾਮ ਰਾਤ 9:30 ਵਜੇ ਦੀ, 9-10 ਵਜੇ।
ਕੀ ਉਹ ਨਸ਼ਾ ਕੀਤਾ ਹੈ ਜੀ, ਕਿਸ ਤਰ੍ਹਾਂ ਸੀ?
ਹਾਂ, ਨਸ਼ੇੜੀ ਕਿਸਮ ਦਾ ਬੰਦਾ ਹੈ ਤੇ ਆਪਸ ਵਿੱਚ ਵੀ ਉਹ ਬੈਠੇ ਉੱਥੇ ਸ਼ਰਾਬ ਵਗੈਰਾ ਪੀਂਦੇ ਸੀ।
ਕੀ ਰੰਜਿਸ਼ ਕੀ ਰਹੀ ਹੈ ਦੋਨਾਂ ਦੇ, ਕੀ ਕਾਰਨ ਕੀ ਰਹੇ?
ਇਹਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਛ ਜ਼ਮੀਨ ਲਵਾ ਦਿੱਤੀ ਸੀ। ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ, ਲੇਕਿਨ ਇਹ ਹੋਰ ਮੰਗ ਰਿਹਾ ਸੀ। ਇਹ ਕਹਿੰਦਾ ਸੀ ਵੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇਵੇ।
ਜੀ ਡੈਥ
ਪਰਿਵਾਰ ਇਹ ਆ, ਪਹਿਲਾਂ ਜਿਹੜਾ ਇਹਦਾ ਵੱਡਾ ਭਰਾ ਸੀ, ਇਹ ਤੋਂ ਮਾਤਾ ਦੀ ਸੱਟਾਂ ਸੁੱਟਾਂ ਲੱਗਣ ਕਰਕੇ ਡੈਥ ਹੋ ਗਈ ਸੀ। ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ। ਜੇਲ੍ਹ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ। ਉਸ ਤੋਂ ਬਾਅਦ ਫਿਰ ਇਹ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਨੂੰ ਵੀ ਸਵੇਰੇ ਹੀ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜ਼ਖਮੀ ਪਿਆ ਹਸਪੀਟਲ।
ਜਿਹਨੇ ਕਤਲ ਕੀਤਾ ਸੀ ਆਪਣੀ ਮਾਂ ਦਾ ਪਹਿਲਾਂ, ਉਹਦੀ ਡੈਥ ਹੋਈ ਹੈ?
ਹਾਂਜੀ। ਉਹਦੀ ਡੈਥ ਹੋਈ ਹੈ ਜੀ।
ਤੇ ਕਿੰਨੀ ਕੁ ਉਮਰ ਆ ਉਹਦੀ?
ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ।
ਕੀ ਨਸ਼ਾ ਕਰਦੇ ਉਹਨਾਂ ਤੁਹਾਡੇ ਹਿਸਾਬ ਨਾਲ?
ਬਾਅਦ ਜੀ ਜਿਹੜੇ ਪਿਓ ਪੁੱਤ ਸੀ, ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ। ਜਿਹੜਾ ਛੋਟਾ ਮੁੰਡਾ ਸੀ, ਇਹ ਵੀ ਦਾਰੂ ਦੂਰੂ ਪੀ ਜਾਂਦੇ ਸੀ।
ਉਮਰ ਕਿੰਨੀ ਸੀ ਛੋਟੇ ਭਾਈ ਦੀ ਜੀ?
ਛੋਟੇ ਭਰਾ ਦੀ ਹੈਗੀ ਸੀ 30 ਤੋਂ 32 33 ਸਾਲ ਦਾ ਹੈ।
ਦੋਨੋਂ ਵਿਆਹੇ ਹੋਏ ਸੀ?
ਦੋਨੇ ਵਿਆਹੇ ਹੋਏ। ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ, ਉਹਨਾਂ ਨੂੰ ਵੀ ਬਹੁਤ ਪਰੇਸ਼ਾਨ ਕਰਦੇ ਸੀ। ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਨੇ।
ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਹਨ ਤੇ ਅੱਜ ਕਾਂਗਰਸ ਨੇ ਸੂਬੇ ਭਰ ਵਿੱਚ ਕਿਸਾਨਾਂ ਦੇ ਸਮਰਥਨ ਵਿੱਚ ਮੋਗਾ ਦੀਆਂ ਸੜਕਾਂ ਤੇ ਟਰੈਕਟਰ ਮਾਰਚ ਕੱਢਿਆ। ਇਸ ਮੌਕੇ ਕਾਂਗਰਸ ਵਿਧਾਨ ਸਭਾ ਹਲਕਾ ਇੰਚਾਰਜ ਮਾਲਵਿਕਾ ਸੂਦ ਵੱਡੀ ਗਿਣਤੀ ਵਿੱਚ ਟਰੈਕਟਰ ਲੈ ਕੇ ਪੁੱਜੇ, ਜਿੱਥੇ ਕਾਂਗਰਸੀ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਟਰੈਕਟਰ ਮਾਰਚ ਕੱਢ ਕੇ ਰੋਸ ਪ੍ਰਦਰਸ਼ਨ ਕੀਤਾ। ਧਾਰੀਵਾਲ ਦੇ ਸ਼ਮਸ਼ਾਨ ਘਾਟ ਨਜ਼ਦੀਕ ਬਣੇ ਕੂੜੇ ਦੇ ਪਹਾੜ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਹਲ ਨੇ ਆਪਣੇ ਸਾਥੀਆਂ ਦੇ ਨਾਲ ਮੌਕੇ ਤੇ ਪਹੁੰਚ ਕੇ ਨਗਰ ਕੌਂਸਲ ਧਾਰੀਵਾਲ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਉੱਥੇ ਨਗਰ ਕੌਂਸਲ ਅਧਿਕਾਰੀਆਂ ਨਾਲ ਬਾਰ-ਬਾਰ ਸੰਪਰਕ ਕੀਤੇ ਜਾਣ ਦੇ ਬਾਵਜੂਦ ਕੋਈ ਅਧਿਕਾਰੀ ਕੈਮਰੇ ਸਾਹਮਣੇ ਆਉਣ ਲਈ ਤਿਆਰ ਨਹੀਂ ਹੈ।
ਸ਼ਿਵ ਸੈਨਾ ਹਿੰਦੁਸਤਾਨ। ਅੱਜ ਮੈਂ ਆਪਣੇ ਸ਼ਹਿਰ ਵਾਸੀ ਜਾਂ ਧਾਰੀਵਾਲ ਵਾਲਿਆਂ ਵਾਸਤੇ ਇੱਕ ਬਹੁਤ ਹੀ ਵੱਡਾ ਮੁੱਦਾ ਲੈ ਕੇ ਆਇਆ ਵਾਂ, ਜੋ ਪਿਛਲੇ 10 ਸਾਲਾਂ ਤੋਂ ਧਾਰੀਵਾਲ ਦਾ ਬਹੁਤ ਵੱਡਾ ਮੁੱਦਾ ਹੈ। ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ, ਕੂੜੇ ਦਾ ਪਹਾੜ ਬਣ ਗਿਆ ਧਾਰੀਵਾਲ ਦੇ ਵਿੱਚ। ਪਹਿਲਾਂ ਆਪਾਂ ਦਿੱਲੀ ਜਾਂਦੇ ਸੀਗੇ, ਦਿੱਲੀ ਜਾਣ ਤੋਂ ਪਹਿਲਾਂ ਅਸੀਂ ਦੇਖਦੇ ਹੁੰਦੇ ਸੀਗੇ ਕੂੜੇ ਦਾ ਪਹਾੜ ਬਹੁਤ ਵੱਡਾ ਹੁੰਦਾ ਹੈ, ਪਰ ਇਹ ਸਾਡੇ ਧਾਰੀਵਾਲ ਵੀ ਕੂੜੇ ਦਾ ਪਹਾੜ ਬਹੁਤ ਵੱਡਾ ਬਣ ਗਿਆ ਹੈ। ਸੋ ਇਹਦੇ ਨਾਲ ਜਿੰਨੀਆਂ ਬਿਮਾਰੀਆਂ ਧਾਰੀਵਾਲ ਦੇ ਵਿੱਚ ਫੈਲ ਰਹੀਆਂ ਨੇ ਇਸ ਟਾਈਮ, ਲੋਕਾਂ ਦੀ ਜਿੰਨੀ ਸਿਹਤ ਖਰਾਬ ਹੋ ਰਹੀ ਹੈ, ਧਾਰੀਵਾਲ ਦੇ ਇਲਾਕੇ 'ਚ ਆ ਕੇ ਅੰਮ੍ਰਿਤਸਰ ਤੱਕ ਤੁਸੀਂ ਚਲੇ ਜਾਓ, ਜਿੰਨੇ ਵੀ ਹੋਸਪਿਟਲ ਨੇ, ਸਾਰੇ ਹੋਸਪਿਟਲਾਂ ਦੇ ਵਿੱਚ ਧਾਰੀਵਾਲ ਦੇ ਪੇਸ਼ੈਂਟ ਜ਼ਿਆਦਾ ਨੇ, ਜਿਹੜੇ ਕਿ ਬਿਮਾਰ ਹੋ ਰਹੇ ਨੇ। ਉਹਨਾਂ ਦੇ ਵਿੱਚ ਉਸ ਤੋਂ ਜ਼ਿਆਦਾ ਤਾਦਾਦ ਬੱਚਿਆਂ ਦੀ ਹੈ, ਜੋ ਕਿ ਛੋਟੇ ਛੋਟੇ ਬੱਚੇ, ਇੱਥੋਂ ਇੰਨੀ ਜ਼ਹਿਰੀਲੀ ਗੈਸ ਨਿਕਲਦੀ ਹੈ, ਇੰਨੀ ਇਹਦੀ ਸਮੈਲ ਹੈ, ਸਾਡੇ ਕੋਲ ਖੁਦ ਨਹੀਂ ਖੜਾ ਹੋਇਆ ਜਾ ਰਿਹਾ। ਪਰ ਆਪਾਂ ਸ਼ਹਿਰ ਵਾਸੀਆਂ ਵਾਸਤੇ ਜ਼ਰੂਰ ਇੱਥੇ ਖੜਾਂਗੇ, ਸਾਨੂੰ ਜਿੰਨੀ ਦੇਰ ਮਰਜ਼ੀ ਖੜਨਾ ਪਵੇ। ਤੇ ਜਿਹਦੇ ਕਰਕੇ ਕਿ ਲੋਕਾਂ ਦੀ ਇਮਿਊਨਿਟੀ ਪਾਵਰ ਅੱਗੇ ਬੜੀ ਘੱਟ ਗਈ ਕਰੋਨਾ ਕਾਲ ਵਿੱਚ, ਤੇ ਉਹਦੇ ਬਾਵਜੂਦ ਵੀ ਇਹ ਕੂੜੇ ਦਾ ਪਹਾੜ ਰੋਜ਼ ਕਿੰਨੀਆਂ ਬਿਮਾਰੀਆਂ ਲੈ ਕੇ ਆ ਰਿਹਾ ਸ਼ਹਿਰ ਵਾਸੀਆਂ ਵਾਸਤੇ। ਉਹਦੇ ਸੰਬੰਧ ਵਿੱਚ ਅੱਜ ਅਸੀਂ ਨਗਰ ਕੌਂਸਲ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ। ਸੀਐਮ ਮਾਨ ਜੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਦਿੱਲੀ ਦੇ ਵਿੱਚ ਐਮਸੀਡੀ ਦੀ ਇਲੈਕਸ਼ਨ ਹੋਈ ਸੀਗੀ, ਉਦੋਂ ਉਹਨਾਂ ਨੇ ਇਹ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ, ਜੋ ਕੇਜਰੀਵਾਲ ਜੀ ਨੇ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ ਬਹੁਤ ਢੇਰ ਨੇ, ਜਿਹਦੇ ਵਿੱਚ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਵੀ ਜਾ ਕੇ ਹਿੱਸਾ ਲਿਆ ਸੀਗਾ, ਜੋਰਾਂ ਸ਼ੋਰਾਂ ਤੇ ਪ੍ਰਚਾਰ ਕੀਤਾ ਸੀਗਾ ਕਿ ਬੀਜੇਪੀ ਨੂੰ ਹਟਾ ਕੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਤੇ ਅਸੀਂ ਇਹ ਕੂੜੇ ਦੇ ਢੇਰ ਚੁਕਵਾਵਾਂਗੇ। ਜੀ ਮੈਂ ਸਭ ਤੋਂ ਪਹਿਲਾਂ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕਿ ਥੋੜ੍ਹਾ ਜਿਹਾ ਨਜ਼ਰ ਸਾਡੇ ਛੋਟੇ ਜਿਹੇ ਸ਼ਹਿਰ ਧਾਰੀਵਾਲ ਵੀ ਮਾਰਨ, ਜਿੱਥੇ ਕਿ ਬਹੁਤ ਜ਼ਿਆਦਾ ਬਿਮਾਰੀਆਂ ਡੰਪ ਕਰਕੇ ਫੈਲ ਰਹੀਆਂ ਨੇ। ਇਹ ਡੰਪ ਕੋਈ ਸ਼ਹਿਰ ਦੇ ਬਾਹਰ ਨਹੀਂ ਹੈਗਾ, ਇਹ ਸ਼ਹਿਰ ਦੇ ਵਿੱਚੋਂ ਵਿੱਚ ਆ। ਤੁਸੀਂ ਮਗਰ ਦੇਖ ਸਕਦੇ ਹੋ, ਦੋ ਕਦਮਾਂ ਤੇ ਧਾਰੀਵਾਲ ਦਾ ਮੇਨ ਸ਼ਮਸ਼ਾਨ ਘਾਟ ਹੈ। ਜਦ ਸਾਡੇ ਧਾਰੀਵਾਲ ਵਿੱਚ ਕਿਸੇ ਦੀ ਡੈਥ ਹੁੰਦੀ ਹੈ ਨਾ, ਤਾਂ ਲੋਕੀ ਰਿਸ਼ਤੇਦਾਰ ਫੋਨ ਕਰਦੇ ਨੇ ਕਿ ਧਾਰੀਵਾਲ ਡੈਥ ਹੋ ਗਈ ਹੈ ਜਾਣਾ, ਤਾਂ ਲੋਕੀ ਜਾਣ ਤੋਂ ਮਨਾ ਕਰ ਦਿੰਦੇ ਨੇ ਕਿ ਆਪਾਂ ਕਿਰਿਆ ਤੇ ਚਲੇ ਜਾਵਾਂਗੇ, ਡੈਥ ਤੇ ਨਹੀਂ ਜਾਣਾ, ਉੱਥੇ ਤਾਂ ਕੂੜੇ ਦਾ ਪਹਾੜ ਹੀ ਐਡਾ ਵੱਡਾ, ਅਸੀਂ ਬਿਮਾਰ ਹੋ ਜਾਂਗੇ, ਘਰ ਆ ਕੇ ਸਾਡੇ ਬੱਚੇ ਬਿਮਾਰ ਹੋ ਸਕਦੇ ਆ। ਆਹ ਸਾਡੇ ਧਾਰੀਵਾਲ ਦੀ ਸਿਚੁਏਸ਼ਨ ਆ ਕਿ ਲੋਕੀ ਸਾਡੇ ਧਾਰੀਵਾਲ ਦੇ ਸ਼ਮਸ਼ਾਨ ਘਾਟ 'ਚ ਆ ਨਹੀਂ ਸਕਦੇ ਕਿਸੇ ਦੀ ਡੈਥ ਹੋ ਜੇ। ਸੋ ਮੈਂ ਡਿਪਟੀ ਸਾਹਿਬ ਨੂੰ, ਹਿਮਾਂਸ਼ੂ ਅਗਰਵਾਲ ਜੀ ਨੂੰ, ਆਪਣੇ ਡੀਸੀ ਸਾਹਿਬ ਨੂੰ ਅਪੀਲ ਕਰਦਾ, ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕਿ ਇਹ ਚੀਜ਼ ਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਏ।
ਗੁਰਦਾਸਪੁਰ ਦੇ ਪਿੰਡ ਭੰਗਵਾ ਸਥਿਤ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਪੁਜਾਰੀ ਮੋਹਨ ਲਾਲ ਤੇ ਹੋਏ ਕੁੱਟਮਾਰ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਦੋਸ਼ੀਆਂ ਤੇ ਕਾਰਵਾਈ ਨਾ ਕੀਤੇ ਜਾਣ ਤੋਂ ਨਾਰਾਜ਼ ਬੀਸੀ ਭਾਈਚਾਰੇ ਦੇ ਲੋਕਾਂ ਨੇ ਐਸਐਸਪੀ ਦਫ਼ਤਰ ਗੁਰਦਾਸਪੁਰ ਦੇ ਬਾਹਰ ਧਰਨਾ ਦਿੱਤਾ ਤੇ ਨਾਅਰੇਬਾਜ਼ੀ ਕੀਤੀ ਗਈ। ਪੁਲਿਸ ਦੇ ਖਿਲਾਫ ਘਟਨਾ ਦੇ 4 ਦਿਨ ਬੀਤ ਜਾਣ ਦੇ ਬਾਅਦ ਵੀ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ, ਜਦਕਿ ਦੋਸ਼ੀ ਸ਼ਰੇਆਮ ਘੁੰਮ ਰਿਹਾ ਹੈ। ਇਸ ਦੌਰਾਨ ਮੁੱਖ ਦੋਸ਼ੀ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦੇ ਰਿਹਾ ਸੀ ਤਾਂ ਪ੍ਰਦਰਸ਼ਨਕਾਰੀ ਗੁੱਸੇ ਵਿੱਚ ਆ ਗਏ।
25 ਤਰੀਕ ਨੂੰ ਸ਼ਾਮ ਨੂੰ ਜਿਹੜੇ ਸਾਡੇ ਪਿੰਡ ਭੰਗਵਾ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ ਸੀਗਾ, ਉਹਦੇ ਵਿੱਚ ਸਾਡੇ ਪੁਜਾਰੀ ਸਾਹਿਬ ਜਿਹੜੇ ਆ, ਪਾਠੀ ਸਾਹਿਬ ਸੀਗੇ ਸਾਡੇ ਮੋਹਨ ਲਾਲ ਜੀ, ਉਹ ਪਿਛਲੇ 11-12 ਸਾਲ ਤੋਂ ਉੱਥੇ ਸੇਵਾ ਕਰਦੇ ਪਏ ਆ। ਤੇ ਉਹਨਾਂ ਨੂੰ ਸ਼ਾਮ ਨੂੰ ਉੱਥੇ ਆ ਕੇ 25 ਤਰੀਕ ਨੂੰ ਸ਼ਾਮ ਨੂੰ 6 ਵਜੇ ਦੀ ਗੱਲ ਹੈ, ਉੱਥੇ ਉਹਨਾਂ ਨੂੰ ਆ ਕੇ ਇੰਨੀ ਮਾਰ ਕੁਟਾਈ ਕੀਤੀ ਗਈ, ਇਹਨਾਂ ਦੀ ਅੱਖ ਦੇ ਉੱਤੇ ਸੱਟ ਲੱਗੀਆਂ, ਬਹੁਤ ਮਤਲਬ ਲੱਚਰਤਾ ਦੇ ਨਾਲ ਉੱਥੇ ਜਿਹੜਾ ਇਹਨਾਂ ਨੇ ਉਹ ਕੀਤਾ ਜੀ। ਸ਼ਰਾਬ ਪੀ ਕੇ ਉੱਥੇ ਬੰਦੇ ਜਿਹੜੇ ਆ ਉਹ ਆ ਕੇ ਤੇ ਇਹਨਾਂ ਨੂੰ ਮਾਰ ਕੁਟਾਈ ਕੀਤੀ। ਉਹਨਾਂ ਬੰਦਿਆਂ ਦੇ ਉੱਤੇ ਪਹਿਲਾਂ ਵੀ 295 ਏ ਲੱਗੀ ਹੋਈ ਸੀਗੀ ਜੀ, ਜਿਹਦੇ ਵਿੱਚ ਉਹ ਬਰੀ ਹੋ ਗਏ ਕਿਸੇ ਕਾਰਨ ਕਰਕੇ ਵੀ ਗਵਾਹ ਦੇ ਮੁੱਕਰਨ ਕਰਕੇ ਜਿੱਦਾਂ ਇਹਨਾਂ ਨੇ ਕੁੱਟਿਆ। ਉਸ ਤੋਂ ਬਾਅਦ ਅੱਜ ਚੌਥਾ ਦਿਨ ਆ ਤੇ ਚੌਥੇ ਦਿਨ ਦੇ ਬਾਅਦ ਬਾਵਜੂਦ ਵੀ ਨਾ ਤੇ ਅਜੇ ਤੱਕ ਬਿਆਨ ਹੋਇਆ ਕੋਈ ਤੇ ਨਾ ਅਜੇ ਤੱਕ ਕੋਈ ਸੁਣਵਾਈ ਹੋਈ ਹੈ। ਸਾਨੂੰ ਆਸ਼ਵਾਸਨ ਜ਼ਰੂਰ ਦਿੱਤਾ ਜਾਂਦਾ ਰੋਜ਼ ਵੀ ਅੱਜ ਹੋ ਜਾਏਗਾ, ਅੱਜ ਹੋ ਜਾਏਗਾ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਉਹ ਜਿਹੜੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਮਾਰ ਕੁਟਾਈ ਕੀਤੀ, ਉਹ ਪਿੰਡ ਦੇ ਵਿੱਚ ਸ਼ਰੇਆਮ ਫਿਰਦੇ ਪਏ ਆ ਤੇ ਸ਼ਰੇਆਮ ਜਿਹੜੇ ਸਾਡੇ ਬਾਕੀ ਉਹਨਾਂ ਨੂੰ ਧਮਕੀਆਂ ਦਿੰਦੇ ਪਏ ਆ, ਘਰਾਂ ਦੇ ਵਿੱਚ ਜਾ ਕੇ ਧਮਕੀਆਂ ਦਿੰਦੇ ਪਏ ਆ। ਔਰ ਹੁਣ ਤੇ ਮੌਜੂਦਾ ਦੇ ਮੈਂ ਸਮੇਂ ਦੇ ਵਿੱਚ ਵੇਖਿਆ ਵੀ 15 ਮਿੰਟ ਪਹਿਲਾਂ ਉਹ ਜਿਹੜਾ ਮੇਨ ਜਿਹੜੀ ਲੇਡੀ ਸੀਗੀ, ਜਿਹੜੀ ਸੂਤਰਾਧਾਰ ਸੀਗੀ, ਉਹ ਉੱਥੇ ਹੀ ਖੜੀ, ਉੱਥੇ ਸਾਡੇ ਮੁਲਾਜ਼ਮ ਖੜੇ, ਉੱਥੇ ਹੀ ਉਹ ਖੜੀ। ਇਹਦੇ ਕਰਕੇ ਕਿ ਕਿਉਂਕਿ ਉਹਨਾਂ ਨੂੰ ਕਾਨੂੰਨ ਨਾਮ ਦਾ ਕੋਈ ਪਤਾ ਨਹੀਂਗਾ। ਅਸੀਂ ਬਾਬਾ ਸਾਹਿਬ ਦੇ ਬੱਚੇ ਆ ਸਾਰੇ, ਅਸੀਂ ਇਸ ਕੌਮ ਤੋਂ, SCBC ਤੋਂ, ਸਾਨੂੰ ਇਨਸਾਫ ਲੈਣ ਵਾਸਤੇ ਹਮੇਸ਼ਾ ਜਿਹੜਾ ਇੰਨੇ ਸਦੀਆਂ ਤੋਂ ਜਿਹੜਾ ਹੈ ਉਹ ਹਮੇਸ਼ਾ ਸਾਨੂੰ ਸੜਕਾਂ ਦੇ ਉੱਤੇ ਹੀ ਆਉਣਾ ਪੈਂਦਾ, ਤਾਂ ਹੀ ਜਿਹੜਾ ਇੰਨਾ ਸਮਾਂ ਲੱਗ ਗਿਆ। ਵੇਖੋ, ਅਜੇ ਤੱਕ ਵੀ ਸਾਨੂੰ ਕੋਈ ਵਿਸ਼ਵਾਸ ਨਹੀਂਗਾ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਵੇਗੀ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਉੱਤੇ 295, ਸਾਡਾ ਧਾਰਮਿਕ ਮਸਲਾ ਹੈ, ਸਾਡੇ ਮੰਦਿਰ ਦੇ ਵਿੱਚ ਸਾਡਾ ਪੁਜਾਰੀ ਜਿਹੜਾ ਇਸ ਤੋਂ ਉੱਤੇ ਤੇ ਕੋਈ ਨਹੀਂ ਨਾ ਹੁੰਦਾ ਜਿਹੜਾ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹਦਾ, ਉੱਤੇ 295 ਦਾ ਪਰਚਾ ਹੋਏ ਤੇ ਜਿਹੜੀਆਂ ਬਾਕੀ ਧਾਰਾਵਾਂ ਨੇ ਜਿਹੜੀਆਂ ਠੋਕ ਕੇ ਉਹਨਾਂ ਦੇ ਉੱਤੇ ਪਰਚਾ ਹੋਏ, ਫਿਰ ਅਸੀਂ ਇੱਥੋਂ ਉੱਠਣਾ, ਅਦਰਵਾਈਜ਼ ਅਸੀਂ ਉੱਠਣਾ ਨਹੀਂ। ਔਰ ਪਰਚਾ ਵੀ ਜਿਹੜਾ ਆ ਉਹ ਇੱਥੇ ਹੀ ਬਹਿ ਕੇ ਹੋਏਗਾ, ਅਸੀਂ ਕਿਤੇ ਨਹੀਂ ਜਾਣਾ, ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਕਿਉਂਕਿ ਸਾਨੂੰ ਪਤਾ ਸਾਡੀਆਂ ਜਿਹੜੀਆਂ ਗੱਲਾਂ ਹੈ ਸਾਨੂੰ ਉਲਝਾ ਦਿੱਤਾ ਜਾਂਦਾ, ਉੱਥੇ ਸਾਡੇ ਬੰਦਿਆਂ ਨੂੰ ਉਲਝਾ ਦਿੱਤਾ ਜਾਂਦਾ, ਕੋਈ ਕਾਰਵਾਈ ਨਹੀਂ ਹੁੰਦੀ ਉਸ ਤੋਂ ਬਾਅਦ।
ਪੰਜਾਬ ਸਰਕਾਰ ਨੇ ਆਮ ਲੋਕਾਂ ਨੂੰ ਸਸਤੇ ਭਾਅ ਤੇ ਰੇਤਾ ਸਪਲਾਈ ਕਰਨ ਦਾ ਆਪਣਾ ਵਾਅਦਾ ਪੂਰਾ ਕਰ ਦਿੱਤਾ ਹੈ, ਜਿਸ ਲਈ ਅੱਜ ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ 12 ਥਾਵਾਂ ਤੇ ਰੇਤ ਦੇ ਬੰਨ ਖੋਲ੍ਹੇ ਗਏ ਹਨ। ਇਸੇ ਕੜੀ ਤਹਿਤ ਮੋਗਾ ਦੀ ਵਿਧਾਨ ਸਭਾ ਹਲਕਾ ਧਰਮਕੋਟ ਅਧੀਨ ਪੈਂਦੇ ਪਿੰਡਾਂ ਨੂੰ ਅੱਜ ਖੋਲ੍ਹਿਆ ਗਿਆ। ਕੇਲਾ ਵਿੱਚ ਧਰਮਕੋਟ ਦੇ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਅਤੇ ਮੋਗਾ ਦੇ ਡਿਪਟੀ ਕਮਿਸ਼ਨਰ ਨੇ ਖੱਡ ਦਾ ਉਦਘਾਟਨ ਵੀ ਕੀਤਾ।
ਪਿੰਡ ਕੈਲਾ ਵਿਖੇ ਇੱਕ ਜਨਤਕ ਰੇਤਾ ਦੀ ਖੱਡ ਦਾ ਉਦਘਾਟਨ ਕੀਤਾ ਗਿਆ। ਮੇਰੇ ਨਾਲ ਡੀਸੀ ਸਾਹਿਬ, ਡੀਸੀ ਮੋਗਾ ਸਰਦਾਰ ਕੁਲਵੰਤ ਸਿੰਘ ਜੀ, ਸਾਰਾ ਪ੍ਰਸ਼ਾਸਨ ਇੱਥੇ ਮੌਜੂਦ ਆ। ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ, ਕਿਉਂਕਿ ਜਿਵੇਂ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਰੇਤਾ ਤੁਹਾਨੂੰ ਮੈਂ ਫ੍ਰੀ ਦੇ ਭਾਅ ਚੁਕਾਇਆ ਕਰੂੰਗਾ, 5.5 ਰੁਪਈਏ ਜਿਹੜੇ ਹੈਗੇ ਆ ਪਰ ਕਿਊਬਿਕ ਫੁੱਟ, ਅੱਜ ਜਨਤਕ ਖੱਡ ਦਾ ਉਦਘਾਟਨ ਹੋਇਆ ਪਿੰਡ ਕੈਲੇ ਦੇ ਵਿੱਚ। ਅੱਗੇ ਵੀ 4 ਖੱਡਾਂ ਹਲਕਾ ਧਰਮਕੋਟ ਦੇ ਵਿੱਚ ਚੱਲ ਰਹੀਆਂ ਨੇ ਤੇ ਅੱਜ ਪੰਜਵੀਂ ਖੱਡ ਦਾ ਉਦਘਾਟਨ ਕੀਤਾ। ਮੈਂ ਧੰਨਵਾਦੀ ਹਾਂ ਮਾਨ ਸਾਹਿਬ ਦਾ ਕਿ ਉਹਨਾਂ ਨੇ ਜਿਹੜਾ ਇਹ ਲੋਕਾਂ ਵਾਸਤੇ, ਜਿਹੜੇ ਆਮ ਲੋਕ ਨੇ ਉਹਨਾਂ ਵਾਸਤੇ ਏਡਾ ਵੱਡਾ ਉਪਰਾਲਾ ਕਰ ਰਹੇ ਨੇ। ਸੋ ਇਹ ਜਿਹੜੀ ਖੱਡ ਹੈ, ਇਹ ਤਕਰੀਬਨ 7.25 ਕਿੱਲਿਆਂ ਦੇ ਵਿੱਚ ਖੱਡ ਹੈ ਤੇ 1 ਸਾਲ ਦੀ ਬੁਨਿਆਦ ਹੈ। ਸੋ ਜਿਹਦੇ ਨਾਲ ਹਲਕਾ ਧਰਮਕੋਟ ਕੀ ਸਾਰੇ ਜ਼ਿਲ੍ਹੇ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਊਗਾ, ਬੜਾ ਫਾਇਦਾ ਹੋਊਗਾ। ਮੈਂ ਜਿੰਨੇ ਵੀ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਪੈਸ਼ਲ ਤੌਰ ਤੇ ਧੰਨਵਾਦ ਕਰਦਾ ਪ੍ਰੈਸ ਦਾ, ਜਿਹੜੇ ਕਿ ਆਪਦੇ ਵਿਸ਼ੇਸ਼ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ।
ਅੱਜ ਕਿਸਾਨ ਜਥੇਬੰਦੀਆਂ ਦੇ ਹੱਕ ਵਿੱਚ ਪੰਜਾਬ ਕਾਂਗਰਸ ਪਾਰਟੀ ਵੀ ਮੈਦਾਨ ਵਿੱਚ ਉਤਰੀ ਹੈ ਤੇ ਕਾਂਗਰਸ ਪਾਰਟੀ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਟਰੈਕਟਰ ਮਾਰਚ ਕੱਢ ਕੇ ਅਸੀਂ ਸੰਦੇਸ਼ ਵੀ ਦੇਵਾਂਗੇ ਕਿ ਸਭ ਲੋਕ ਇਕੱਠੇ ਹੋਣ। ਜੇਕਰ ਕਿਸਾਨ ਖੁਸ਼ ਨਹੀਂ ਰਹੇਗਾ ਤੇ ਇਹ ਪੰਜਾਬ ਵੀ ਖੁਸ਼ਹਾਲ ਨਹੀਂ ਰਹੇਗਾ।
बचाओ मार्च, ट्रैक्टर मार्च निकाल रही है। ये ट्रैक्टर लेकर हम गांव-गांव, 40-50 गांव आज बडाला हलके के हम निकालेंगे और एक संदेश देंगे कि हम सब लोगों को इकट्ठा होना चाहिए। किसान, अगर किसान खुशहाल नहीं रहेगा तो ये पंजाब खुशहाल नहीं रहेगा। देश में एक संदेश यहां से जाए कि पंजाब का हर व्यक्ति, चाहे वो किसानी से तल्लुकात रखता है, चाहे वो किसानी से तल्लुकात नहीं रखता, लेकिन हर व्यक्ति किसानों के साथ है, क्योंकि हर चीज अगर पंजाब की कोई होंद है तो वो किसानों से है। अगर किसान खुशहाल नहीं रहेगा तो हमारा कारोबार, हमारी आड़त की दुकानें, हमारे शैलर, हमारी कॉटन फैक्ट्रियां, बाजारों में रौनकें, ये खत्म हो जाएगी। और आज ये हम बीजेपी की सरकार को संदेश देना चाहते हैं कि हम सब लोग इकट्ठे होकर किसानों की लड़ाई लड़ें।
सर, हरियाणा में देखा कि ड्रोन हरियाणा से पंजाब टेरिटरी में आके आंसू गैस छोड़े जा रहे, मीडिया पे भी अटैक हुआ, कई किसान मारे भी गए हैं, तो पंजाब सरकार का रोल अब कहाँ खड़े
अमित शाह ने हमारे मुख्यमंत्री आदरणीय भगवंत सिंह मान जी को धमका रखा है। उन्होंने बिल्कुल वो घुटने कहते हैं ना, घुटने टेक दिए। ऐसा लग रहा है जिस प्रकार से आपने कहा कि ड्रोन हमारी सरजमीन पर आके हमारे लोगों को मारा जा रहा है और अथरू गैस की आड़ में गोलियां चलाई जा रही हैं। मैं आपको बताना चाहता हूं, एक व्यक्ति हमारा मर गया, अभी तक एफआईआर लॉन्च नहीं हुई, उसका अंतिम संस्कार नहीं हुआ है। एक व्यक्ति को उठा के लेकर मैं कल उनको मिलकर आया हूं, प्रीतपाल सिंह जी को, जिनको मारा पीटा, रस्सा गले में बांध दिया। अब पुलिस रोहतक उठा के ले गई थी, पीजीआई में जेरे इलाज है। मैं कल मिल के आया हूं उनके माँ बाप को और उनको। तो मेरे कहने का मतलब मूक दर्शक बन के सरकार, मुख्यमंत्री साहब देख रहे हैं। जिन तमाम लोगों को चोट लगी है, या जिन तमाम लोगों की आंखें गई हैं, जहां बंदे मर गए हैं, शहीद हो गए हैं, वो एफआईआर दर्ज करनी चाहिए। हमने कंप्लेंट मैंने अपने नाम से एसपी जो हमारे संगरूर के हैं उनको दी है। अब ये नया एक शगुफा छोड़ दिया गया कि ज्यूरिडिक्शन जो हरियाणा की थी। मैं एक सवाल पूछना चाहता हूं इस देश की सरकार से कि अगर पंजाब का व्यक्ति कलकत्ता जाके मर जाए, उसका कोई मर्डर कर दे, क्या एफआईआर लॉन्च नहीं करोगे आप?
कोई एफआईआर नहीं है और हमारे मुख्यमंत्री साहब आराम से सोए हुए हैं, कहते हैं हमने मुआवजा दे दिया। मुआवजा तो हमारा ही पैसा है, आम जनता का पैसा, punjab के लोगों का पैसा जो हम टैक्स से इकट्ठा करते हैं, उसका मुआवजा दे दिया और 2 करोड़ से शुभकरण वापस नहीं आएगा।
सर, जैसे किसानों को एक टैग लगाया गया था खालिस्तानी को, उनके ट्रैक्टर को टैंक कहा गया था।
करोड़ रुपए से शुभकरण वापस नहीं आएगा।
ये
आपके सामने किसानों की नहीं, एक आईपीएस ऑफिसर, किसानों को तो खालिस्तान कहा जा रहा है, एक आईपीएस ऑफिसर जो कलकत्ता में नौकरी कर रहा था, बीजेपी की कार्यकर्ता, उनके गले में पट्टा था बीजेपी का, उसने रोकने की कोशिश की तो और एक आईपीएस ऑफिसर पगड़ी वाले को कहा कि तुम खालिस्तानी हो। आपने वीडियो देखा होगा, पूरे देश में ये कह दिया कि जो पगड़ी वाला है वो खालिस्तानी है, क्योंकि ये आरएसएस की विचारधारा है। हमें खालिस्तानी कहेंगे तो पोलराइजेशन करेंगे, बाइफर्केशन करेंगे। ये राजनीति है भाजपा की पहले से रही है, बल्कि इनको आपस में बिखेरो और राज करो। हाँ जी।
ਬੀਤੀ ਦਿਨ ਸ਼ਾਮ ਨੂੰ ਸਮਰਾਲਾ ਦੇ ਪਿੰਡ ਅਟਾਲਾ 'ਚ JS cement store ਨਾਮ ਦੁਕਾਨ ਦੇ ਇੱਕ ਬਜ਼ੁਰਗ ਦੁਕਾਨਦਾਰ ਕੋਲ ਸਮਾਨ ਲੈਣ ਲਈ ਆਏ ਤੇ ਤਿੰਨ ਨੌਜਵਾਨਾਂ ਨੇ ਉਲਝਾ ਕੇ 50,000 ਰੁਪਏ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ। ਇਸ ਲੁੱਟ ਦਾ ਦੁਕਾਨਦਾਰ ਨੂੰ ਕਰੀਬ 2 ਘੰਟੇ ਬਾਅਦ ਪਤਾ ਚੱਲਿਆ, ਜਦੋਂ ਉਹ ਸਾਰੇ ਦਿਨ ਦੀ ਸੇਲ ਨੂੰ ਚੈੱਕ ਕਰ ਰਿਹਾ ਸੀ ਤਾਂ ਦੁਕਾਨਦਾਰ ਨੂੰ ਪਤਾ ਚੱਲਿਆ ਕਿ ਉਸ ਦੇ ਗੱਲੇ ਵਿੱਚੋਂ 50,000 ਰੁਪਏ ਗਾਇਬ ਹਨ, ਤਾਂ ਇਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦੇ ਦਿੱਤੀ ਗਈ।
ਨਾ JS cement store ਦੀ ਇੱਕ ਦੁਕਾਨ ਹੈਗੀ, ਉੱਥੇ ਸ਼ਾਮ ਦੇ ਟਾਈਮ ਕੋਈ 6 ਕੁ ਵਜੇ ਦੇ ਕਰੀਬ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ, ਡਿਸਕਵਰ ਮੋਟਰਸਾਈਕਲ ਤੇ। ਦੋ ਅੰਦਰ ਵੜ ਗਏ ਤੇ ਇੱਕ ਬਾਹਰ ਮੋਟਰਸਾਈਕਲ ਤੇ ਖੜਾ ਰਿਹਾ ਤੇ ਉਹ ਆ ਕੇ ਕੁਛ ਸਮਾਨ ਖਰੀਦਣ ਲੱਗੇ। ਉਹਨਾਂ ਨੇ ਸਮਾਨ ਖਰੀਦ ਕੀਤਾ। ਖਰੀਦ ਕਰਨ ਤੋਂ ਬਾਅਦ ਉਹ ਜਿਹੜਾ ਸਮਾਨ ਸੀਗਾ ਉਹਦੇ ਪੈਸੇ ਵੀ ਦਿੱਤੇ। ਉਹ ਬੰਦੇ ਉੱਥੇ ਜਦੋਂ ਪੈਸੇ ਦੇਣ ਲੱਗੇ, ਉਹ ਬਜ਼ੁਰਗ ਸੀਗਾ 73 ਸਾਲ ਦਾ ਜਸਵੰਤ ਸਿੰਘ, ਉਹਨੇ ਜਦੋਂ ਪੈਸੇ ਡਿੱਗੇ, ਆਪਣੇ ਦਰਾਜ ਖੋਲ੍ਹਿਆ, ਦਰਾਜ ਖੋਲ੍ਹ ਕੇ ਪੈਸੇ ਦੇਣ ਲੱਗੇ, ਉਹ ਬੰਦੇ ਉਹਨੂੰ ਮਤਲਬ ਝਕਾਨੀ ਦੇ ਕੇ ਕੋਈ ਹੋਰ ਚੀਜ਼ ਚੱਕਣ ਲੱਗ ਗਏ ਤੇ ਨਾਲ ਦੀ ਨਾਲ ਉਹਨਾਂ ਦੇ ਕੁਛ ਪੈਸੇ ਨੇ ਜਿਹੜੇ ਜੋ 50,000 ਰੁਪਏ ਦੱਸ ਰਹੇ ਨੇ, ਲੈ ਕੇ ਚਲੇ ਗਏ ਚੋਰੀ ਕਰਕੇ।
ਜਿਹੜੀ ਉਹ ਪੇਮੈਂਟ ਸੀ, ਉਹਨਾਂ ਨੇ ਦੱਸੀ ਵੀ ਕਾਹਦੇ ਵਾਸਤੇ ਰੱਖੀ ਸੀ ਦੁਕਾਨ ਤੇ?
ਉਹ ਕਹਿੰਦੇ ਸਾਡੀ ਸੇਲ ਸੀਗੀ, ਅਸੀਂ ਪੈਸੇ ਇਕੱਠੇ ਕਰਦੇ ਹਾਂ ਵੀ ਸਾਡੀ ਸੇਲ ਹੋ ਜਾਂਦੀ ਹੈ, ਜੋ ਵੀ ਅਸੀਂ ਸੀਮੈਂਟ ਵਗੈਰਾ ਵੇਚਦੇ ਹਾਂ ਜਾਂ।
ਜੋ ਤਿੰਨ ਲੁਟੇਰੇ ਸੀ, ਆਪਾਂ ਕਿੱਧਰੋਂ ਆਏ ਸੀ ਤੇ ਕਿੱਧਰ ਨੂੰ ਗਏ, ਕੁਛ ਪਤਾ ਲੱਗਿਆ?
ਉਹ ਸਮਰਾਲੇ ਸਾਈਡ ਤੋਂ ਆਏ ਸੀ, ਖੰਨੇ ਸਾਈਡ ਨੂੰ ਚਲੇ ਗਏ ਨੇ ਤੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਅਸੀਂ ਚੈੱਕ ਕੀਤੇ ਜਾ ਰਹੇ ਨੇ।
ਉਹ ਕਿਸ ਚੀਜ਼ ਤੇ ਆਏ ਸੀ, ਕੁਛ ਪਤਾ ਲੱਗਿਆ?
ਮੋਟਰਸਾਈਕਲ ਤੇ ਆਏ ਸੀਗੇ, ਮੋਟਰਸਾਈਕਲ ਤੇ ਆਏ ਸੀਗੇ ਤੇ ਬਜ਼ੁਰਗ ਬੰਦਾ ਹੋਣ ਕਰਕੇ ਉਹਨੂੰ ਝਕਾਨੀ ਦੇ ਕੇ ਪੈਸੇ ਚੋਰੀ ਕਰਕੇ ਲੈ ਗਏ ਉਹਨਾਂ ਕੋਲ।
ਮੁੱਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ?
ਉਹਦੇ ਵਿੱਚ ਤਾਂ
ਕੀ ਹੈ ਜੀ, ਇੱਥੇ ਤਿੰਨ ਜਾਣੇ ਆਏ ਜੀ ਬਾਹਰ ਪਹਿਲਾਂ।
ਉਹਨਾਂ 'ਚੋਂ ਇੱਕ ਅੰਦਰ ਆ ਗਿਆ ਜੀ।
ਅੱਛਾ ਜੀ।
ਅੰਦਰ ਆ ਸਮਾਨ ਲੈਣ ਲੱਗ ਗਿਆ ਜੀ।
ਠੀਕ ਹੈ ਜੀ।
ਸਮਾਨ ਲੈ ਕੇ ਮੈਂ ਉਹਨੂੰ ਸਮਾਨ ਦੇ ਦਿੱਤਾ ਜੀ। ਉਹਨੇ ਮੈਨੂੰ 500 ਦਾ ਨੋਟ ਦਿੱਤਾ ਜੀ। 500 ਦਾ ਨੋਟ ਦੇ ਕੇ ਚੱਲ ਮੈਂ ਉਹਨੂੰ ਕਹਿੰਦਾ ਦੋ ਰੋਲ ਦੇ ਦੇ। ਮੈਂ ਉਹ ਰੋਲ ਦੇ ਤੇ ਜੀ, ਟੇਪ ਰੋਲ ਦੇ ਤੇ। ਕਹਿੰਦਾ ਮੈਨੂੰ ਇਹਦਾ ਨਾ ਦੇਖ ਕੇ ਜਿਵੇਂ ਉਹਨਾਂ ਦੀ ਸਿਆਸਤ ਹੁੰਦੀ ਹੈ, ਇੱਥੋਂ ਆ ਸਮਾਨ ਇੱਥੋਂ ਆਪ ਵਾਲੇ ਆਏ ਆ ਗਏ। ਉਹਨੂੰ ਜਦ ਜਦ ਉਹਨੂੰ 500 ਦਾ ਨੋਟ ਦਿੱਤਾ ਉਹਨੇ, ਮੈਂ ਉਹਨਾਂ ਨੂੰ ਮੋੜਨੇ ਸੀ ਪੈਸੇ ਜੀ। 200 ਰੁਪਈਆ ਮੋੜਤਾ ਜੀ, 300 ਨੂੰ ਮੋੜਤਾ। ਉਹਨੇ ਦੇਖਿਆ, ਕਹਿੰਦਾ ਉਹਨੇ ਗੱਲੇ 'ਚ ਪੈਸੇ ਪਏ ਸੀ, ਗੱਲਾ ਪਿਆ, ਮੈਂ ਖੋਲ੍ਹ ਲਿਆ, ਦੇਣੀ ਸੀ ਜੀ ਟੁੱਟੇ ਹੋਏ ਪੈਸੇ। ਉਹ ਸਾਲੇ ਕਹਿੰਦੇ ਮੈਨੂੰ ਆਹ ਵੀ ਦੇ ਦੇ। ਮੈਂ ਉਹਨੂੰ ਧੱਕਾ ਵੀ ਮਾਰਿਆ ਜੀ, ਐਂ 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 ਵੀ ਮੈਂ ਕਿਹਾ ਤੂੰ ਗੱਲੇ 'ਤੇ ਕਿਉਂ ਆਈ ਜਾਂਦਾ? ਉਹ ਕਿਤੇ ਗੱਲਾ ਖੁੱਲ੍ਹਾ, ਪੈਸੇ ਹੱਥ।
ਸੁਲਤਾਨਪੁਰ ਲੋਧੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਸ਼੍ਰੀ ਬੇਰ ਸਾਹਿਬ ਵਿਖੇ ਨਤਮਸਤਕ ਹੋਣ ਆਈ ਬਜ਼ੁਰਗ ਮਹਿਲਾ ਦੀ ਹਾਰਟ ਅਟੈਕ ਨਾਲ ਹਾਲਤ ਗੰਭੀਰ ਮਿਲੀ ਤੇ ਜਾਣਕਾਰੀ ਅਨੁਸਾਰ ਸੰਗਰੂਰ ਤੋਂ ਪਰਿਵਾਰ ਸੁਲਤਾਨਪੁਰ ਲੋਧੀ ਸਿਵਲ ਕੋਰਟ ਵਿੱਚ ਤਾਰੀਖ ਭੁਗਤਣ ਆਇਆ ਸੀ ਕਿ ਜਿੱਥੇ ਉਹ ਕੋਰਟ ਤੋਂ ਬਾਅਦ ਗੁਰਦੁਆਰਾ ਬੇਰ ਸਾਹਿਬ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਪਹੁੰਚੇ। ਜਦੋਂ ਉਹ ਗੁਰਦੁਆਰਾ ਬੇਰ ਸਾਹਿਬ ਦੇ ਅੰਦਰ ਐਂਟਰ ਹੋਏ ਤਾਂ ਉਸ ਵੇਲੇ ਹੀ ਬਜ਼ੁਰਗ ਮਹਿਲਾ ਦੀ ਹਾਲਤ ਗੰਭੀਰ ਹੋ ਗਈ। ਤੁਰੰਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ।
ਮੈਂ ਰੋਜ਼ਾਨਾ ਦੀ ਤਰ੍ਹਾਂ ਡੇਲੀ ਬੇਰ ਸਾਹਿਬ ਆਉਂਦਾ ਤੇ ਮਹਾਰਾਜ ਦਰਸ਼ਨ ਕਰਨ ਆਉਂਦਾ। ਮੈਂ ਦੇਖਿਆ, ਮੈਂ ਬੇਰ ਸਾਹਿਬ ਦਾ ਆਪਣੇ ਦਰਸ਼ਨ ਕਰਨ ਜਾਂਦਾ ਪਿਆ ਸੀ ਤੇ ਇੱਕ ਬਜ਼ੁਰਗ ਔਰਤ ਆਈ ਆ ਤੇ ਚੰਗੀ ਭਲੀ ਪਿੱਛੋਂ ਤੁਰੀ ਆਉਂਦੀ ਸੀ ਤੇ ਜਦੋਂ ਆਪਣੇ ਅੰਦਰ ਐਂਟਰ ਹੋਈ ਆ ਬੇਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਜਦੋਂ ਐਂਟਰ ਹੋਈ ਆ ਤਾਂ ਤੁਰੀ ਜਾਂਦੀ ਡਿੱਗ ਪਈ ਵਾ, ਪਤਾ ਨਹੀਂ ਕੀ ਹੋਇਆ ਉਹਨੂੰ। ਤੇ ਬਾਅਦ ਚ ਅਸੀਂ ਉਹਨੂੰ ਲੈ ਗਏ ਪਰ ਡਾਕਟਰਾਂ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਸੀ।
ਤੁਸੀਂ ਨਾਲ ਗਏ ਸੀਗੇ?
ਹਾਂਜੀ, ਮੈਂ ਨਾਲ ਗਿਆ ਸੀ।
ਤੇ ਅਟੈਕ ਹੋ ਗਿਆ ਤੇ ਮੌਤ ਮਤਲਬ ਹੋ ਗਈ ਸੀ?
ਹਾਂਜੀ, ਮੌਤ ਉਹਦੀ ਲਗਭਗ ਬੇਰ ਸਾਹਿਬ ਦੇ ਅੰਦਰ ਹੀ ਹੋ ਗਈ ਸੀ।
ਓਕੇ, ਤੇ ਪਰਿਵਾਰ ਦਾ ਪਤਾ ਲੱਗਾ ਕਿ ਕਿੱਥੋਂ ਆਇਆ ਸੀ ਪਰਿਵਾਰ?
ਪਰਿਵਾਰ ਦੱਸਿਆ ਜਾ ਰਿਹਾ ਸੰਗਰੂਰ ਤੋਂ ਆਇਆ ਸੀ। ਉਹਨਾਂ ਦਾ ਕੋਈ ਆਪਣੇ ਅਦਾਲਤ ਵਿੱਚ ਕੇਸ ਚੱਲਦਾ ਸੀ ਤੇ ਉਹ ਕੇਸ ਅੱਜ ਉਹਨਾਂ ਦਾ ਬਰੀ ਹੋਏ ਕੇਸ ਚੋਂ ਤੇ ਸ਼ੁਕਰਾਨਾ ਕਰਨ ਆਏ ਸੀ।
ਠੀਕ ਹੈ ਜੀ, ਹੁਣ ਮਾਤਾ ਦੀ ਡੈਥ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ।
Anti Corruption Bureau of India ਦੀ ਇੱਕ ਵਿਸ਼ੇਸ਼ ਮੀਟਿੰਗ ਅੱਜ ਸੁਲਤਾਨਪੁਰ ਲੋਧੀ ਦੀ ਨਾਮਵਰ ਵਾਹਿਗੁਰੂ ਅਕੈਡਮੀ ਵਿਖੇ ਹੋਈ, ਜਿਸ ਵਿੱਚ Anti Corruption Bureau of India ਦੇ ਮੁਖੀ ਮਨਦੀਪ ਸਿੰਘ ਗਿੱਲ, ਜ਼ਿਲ੍ਹਾ ਕਪੂਰਥਲਾ ਪ੍ਰਧਾਨ ਗੁਰਪ੍ਰੀਤ ਸਿੰਘ ਸੋਨਾ ਸਾਥੀਆਂ ਸਮੇਤ ਪਹੁੰਚੇ। ਇਸ ਮੌਕੇ ਐਮਡੀ ਗਗਨਦੀਪ ਸਿੰਘ ਅਤੇ ਐਮਡੀ ਨਵਪ੍ਰੀਤ ਸਿੰਘ ਵੱਲੋਂ ਫੁੱਲਾਂ ਦੇ ਗੁਲਦਸਤੇ ਭੇਂਟ ਵੀ ਕੀਤੇ ਗਏ ਤੇ ਇਸ ਮੌਕੇ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ Anti Corruption Bureau of India ਦੇ ਮੁਖੀ ਮਨਦੀਪ ਗਿੱਲ ਨੇ ਕਿਹਾ ਕਿ ਤੁਸੀਂ ਜ਼ਿਲ੍ਹਾ ਕਪੂਰਥਲਾ ਨੂੰ ਕਰਪਸ਼ਨ ਮੁਕਤ ਬਣਾਉਣ ਵਿੱਚ ਸਾਡਾ ਸਾਥ ਦਿਓ।
Anti Corruption Bureau of India, ਇਹ ਜੋ Anti Corruption Bureau of India ਆ, ਇਹ ਪੂਰੇ ਭਾਰਤ ਦੇ ਵਿੱਚ ਅਵੇਅਰਨੈਸ ਅਗੇਂਸਟ ਕਰਪਸ਼ਨ ਕੰਮ ਕਰ ਰਹੀ ਹੈ। ਇਸੇ ਹੀ ਲੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਅੱਜ ਸੁਲਤਾਨਪੁਰ ਦੀ ਇਕਾਈ ਵਿੱਚ ਵਾਧਾ ਕੀਤਾ ਗਿਆ, ਜਿੱਥੇ ਸਾਨੂੰ ਵਾਹਿਗੁਰੂ ਅਕੈਡਮੀ ਦੇ ਬੜੇ ਹੀ ਹੋਣਹਾਰ ਨਵਪ੍ਰੀਤ ਸਿੰਘ ਜੀ ਨੂੰ ਅੱਜ ਗੈਸਟ ਚੀਫ ਲਗਾਇਆ ਗਿਆ ਹੈ। ਨੈਸ਼ਨਲ ਦਾ ਬੜਾ ਵੱਡਾ ਅਹੁਦਾ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਇਸ ਅਹੁਦੇ ਦੀ ਬੜੀ ਹੀ ਤਨਦੇਹੀ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਸੇਵਾਵਾਂ ਨਿਭਾਉਣਗੇ, ਕਿਉਂਕਿ ਜਿਹੜੀਆਂ ਨੈਸ਼ਨਲ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਇਹਨਾਂ ਨੇ ਇੱਥੋਂ ਪੰਜਾਬ ਦੇ ਵਿੱਚੋਂ ਪੂਰੇ ਇੰਡੀਆ ਦੀ ਕਮਾਂਡ ਨੂੰ ਚਲਾਉਣਾ ਆ। ਤੇ ਇਸ ਦੇ ਨਾਲ ਨਾਲ ਹੀ ਪ੍ਰਿੰਸੀਪਲ ਜਿਹੜੇ ਕਿ ਬਹੁਤ ਹੀ ਸੂਝਵਾਨ ਨੇ, ਬੜੇ ਐਜੂਕੇਟਡ ਪਰਸਨ ਨੇ, ਰਜਿੰਦਰ ਸਿੰਘ ਜੀ, ਉਹਨਾਂ ਨੂੰ ਸੁਲਤਾਨਪੁਰ ਦਾ ਬਲਾਕ ਪ੍ਰੈਜ਼ੀਡੈਂਟ ਲਗਾਇਆ ਗਿਆ। ਮੈਂ ਉਹਨਾਂ ਤੋਂ ਵੀ ਇਹੀ ਉਮੀਦ ਕਰਦਾ ਹਾਂ ਕਿ ਉਹ ਵੀ ਬੜੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਹੋ ਕੇ ਆਪਣੀ ਜ਼ਿੰਮੇਵਾਰੀ ਨੂੰ ਬੜੀ ਇਮਾਨਦਾਰੀ ਦੇ ਨਾਲ ਨਿਭਾਉਣਗੇ।
ਅਵਾਰਾ ਕੁੱਤਿਆਂ ਦੇ ਆਤੰਕ ਦਾ ਸ਼ਿਕਾਰ ਕਿਸੇ ਇੱਕ ਸ਼ਹਿਰ, ਪਿੰਡ ਜਾਂ ਗਲੀ ਵਿੱਚ ਰਹਿਣ ਵਾਲਾ ਆਮ ਲੋਕ ਨਹੀਂ, ਸਗੋਂ ਪੂਰੇ ਪੰਜਾਬ ਸੂਬੇ ਦੇ ਲੋਕ ਅਵਾਰਾ ਕੁੱਤਿਆਂ ਦੇ ਆਤੰਕ ਦਾ ਸ਼ਿਕਾਰ ਹੋ ਰਹੇ ਹਨ। ਪਿਛਲੇ ਮਹੀਨੇ ਸੁਲਤਾਨਪੁਰ ਲੋਧੀ ਦੇ ਇੱਕ ਪਿੰਡ ਵਿੱਚ ਅਵਾਰਾ ਕੁੱਤਿਆਂ ਦੇ ਟੋਲੇ ਨੇ ਦੋ ਔਰਤਾਂ ਤੇ ਇੱਕ ਬੱਚੇ ਨੂੰ ਆਪਣਾ ਸ਼ਿਕਾਰ ਬਣਾਇਆ ਸੀ, ਜਿਸ ਵਿੱਚ ਇੱਕ ਔਰਤ ਅਤੇ ਬੱਚੇ ਦੀ ਮੌਤ ਹੋ ਗਈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ੈਲੀ ਹੈ।
ਹਾਂਜੀ, ਕਿਹੜਾ ਮਹੱਲਾ ਵਾ?
ਡਾਕਟਰ ਸਾਦਕ।
ਹਾਂਜੀ, ਕੀ ਕਾਰਨ ਕੀ ਹੈ ਅੱਜ ਜਿਹੜੇ ਕਿ ਤੁਸੀਂ ਇਕੱਠੇ ਹੋਏ ਤਾਂ ਕੀ ਸਮੱਸਿਆ ਕੀ ਆ ਰਹੀ ਹੈ?
ਅਸੀਂ ਅਵਾਰਾ ਕੁੱਤਿਆਂ ਤੋਂ ਪਰੇਸ਼ਾਨ ਆ। ਸਾਡੀ ਗਲੀ ਦੇ ਵਿੱਚ ਇੱਕ ਕੁੱਤਾ ਵਾ, ਉਹ ਸਾਰੇ ਲੋਕਾਂ ਨੂੰ ਬੜਾ ਪਰੇਸ਼ਾਨ ਕਰਦਾ ਹੈ। ਛੋਟੇ ਛੋਟੇ ਬੱਚਿਆਂ ਨੂੰ ਵੀ ਗਲੀ ਚੋਂ ਲੰਘਣ ਨਹੀਂ ਦਿੰਦਾ। ਕਾਫੀ ਲੋਕਾਂ ਨੇ ਇੱਥੋਂ ਗਲੀ ਚੋਂ ਆਉਣਾ ਜਾਣਾ ਬੰਦ ਕਰ ਦਿੱਤਾ ਹੈ।
ਅਸੀਂ ਕੰਪਲੇਂਟ ਦਿੱਤੀ ਹੋਈ ਹੈ, ਪਰ ਕੋਈ ਕਾਰਵਾਈ ਨਹੀਂ ਹੋਈ ਹੈਗੀ।
ਕੀ ਕਾਰਨ ਕੀ ਹੈ, ਕੀ ਕਾਰਵਾਈ ਕਿਉਂ ਨਹੀਂ?
ਪਤਾ ਨਹੀਂ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਇੱਕ ਦੋ ਦਿਨ ਤੱਕ ਕਾਰਵਾਈ ਕਰਾਂਗੇ, ਪਰ ਸਾਨੂੰ ਅੱਜ ਹਫਤਾ 10 ਦਿਨ ਹੋ ਗਏ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਤਾਂ ਹੁਣ ਤੇ ਮੰਗ ਕੀ ਕਰਦੇ?
ਅਸੀਂ ਮੰਗ ਕਰ ਰਹੇ ਹਾਂ ਕਿ ਇਹ ਸਾਡਾ ਮਸਲਾ ਹੱਲ ਹੋਵੇ। ਬੱਚਿਆਂ ਨੂੰ ਇੱਥੇ ਖੌਫ ਬਹੁਤ ਆਉਂਦਾ ਵਾ, ਬੱਚਿਆਂ ਕੋਲ ਚੀਜ਼ਾਂ ਖੋਹ ਲੈਂਦੇ ਆ, ਬਾਈਟ ਕਰ ਦਿੰਦੇ ਨੇ। ਨਾਲ ਹੀ ਸਕੂਲ ਆ ਬੱਚਿਆਂ ਦਾ, ਛੋਟੇ ਛੋਟੇ ਬੱਚੇ ਨਿਕਲਦੇ ਆ ਸਕੂਲੋਂ, ਬੱਚੇ ਆਪਣੇ ਆਉਂਦੇ, ਕਈ ਵਾਰੀ ਕਈਆਂ ਦੇ ਨਾਲ ਪੇਰੈਂਟਸ ਹੁੰਦੇ, ਕਈਆਂ ਦੇ ਨਾਲ ਨਹੀਂ ਹੁੰਦੇ। ਪੇਰੈਂਟਸ ਤੋਂ ਫਿਰ ਡਰ ਜਾਂਦੇ, ਵੱਡਾ ਬੰਦਾ ਹੋਵੇ। ਬੱਚਿਆਂ ਕੋਲ ਤਾਂ ਬਿਲਕੁਲ ਹੀ ਨਹੀਂ ਡਰਦੇ ਹੈਗੇ, ਉਹਨਾਂ ਨੂੰ ਪੈ ਜਾਂਦੇ ਆ ਕਈ।
ਪੰਜਾਬ ਵਿੱਚ ਨਸ਼ਿਆਂ ਨਾਲ ਬੁਰਾ ਹਾਲ ਹੈ। ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਮੋਗਾ ਦੀ ਲੜਕੀ ਨਸ਼ੇ ਵਿੱਚ ਧੁੱਤ ਮਿਲੀ, ਜਿਹੜੀ ਬੋਲਣ ਤੋਂ ਵੀ ਅਸਮਰੱਥ ਸੀ, ਜਿਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇ ਦਿੱਤੀ ਗਈ ਤੇ ਪੁਲਿਸ ਨੇ 108 ਐਂਬੂਲੈਂਸ ਦੇ ਰਾਹੀਂ ਫਿਰੋਜ਼ਪੁਰ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ। ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹੁੰਦਾ।
ਗੁੜੀਆ, ਕੀ ਨਾਮ ਹੈ ਤੇਰਾ?
ਕੌਣ ਲੈ ਕੇ ਗਿਆ ਵਾ?
ਨਾਮ ਕੀ ਹੈ?
ਦੀਪ ਦੀਪ।
ਹੈ? ਕਿੱਥੇ ਰਹਿਨੀ ਪੁੱਤ ਤੂੰ? ਕਿੱਥੇ ਰਹਿਨੀ ਹੈ? ਕਿੱਥੇ ਰਹਿਨੀ ਪੁੱਤ?
ਮੈਂ
ਹੈ?
ਮੋਗੇ ਰਹਿੰਦੀ ਹਾਂ।
ਤੇ ਇੱਥੇ ਕਿਵੇਂ ਆਈ ਤੂੰ?
ਕੰਮ ਸੀ ਮੈਨੂੰ।
ਕੀ ਕੰਮ ਸੀ ਦੱਸ? ਆ ਖੜੀ ਭੈਣ ਤੇਰੀ ਕੋਲੇ, ਆਦੇ ਮੁਲਾਜ਼ਮ ਭੈਣ ਖੜੀ ਹੈ, ਦੱਸ ਕੀ ਕੰਮ ਸੀ?
ਯਾਰ ਉਹ ਕੁੜੀ ਆ ਜਿਹੜੀ ਉਹ ਮਤਲਬ ਕਿ ਪੈਸੇ ਲੈਣੇ ਆ ਉਹ ਤੋਂ।
ਨਸ਼ਾ ਕਰਦੀ ਹੈ? ਨਸ਼ਾ ਕਰਦੀ ਹੈ ਕੋਈ?
ਤੇ ਲੈਣਾ ਸੀ ਮੈਂ ਤੇ ਉਹਦਾ ਕੋਈ ਮਾਂ ਕਹਿੰਦੀ
ਹੈ?
ਕਿੰਨੇ ਕਿੰਨੇ ਪੈਸੇ ਲੈਣੇ ਆ?
ਤਿੰਨ।
3000? ਕਿਹੜੀ ਕੁੜੀ ਤੋਂ? ਕੀ ਨਾਮ ਕੀ ਆ ਕੁੜੀ ਦਾ?
ਦੀਪ, ਤੂੰ ਨਸ਼ਾ ਕਰਦੀ ਹੈ ਕੋਈ?
ਇਹ ਕਰਦੀ ਆ।
ਕਾਹਦਾ ਕਰਦੀ ਹੈ ਬੋਲ?
ਇਹਨੂੰ ਪੁੱਛ ਠੀਕ ਇਹਨੂੰ ਮੈਂ ਦੱਸ ਇੱਕ ਵਾਰ ਲਾਇਆ।
ਸੱਟ ਕਿਵੇਂ ਲੱਗੀ ਤੇਰੇ ਸੱਟ?
ਇਹਨੇ ਕਿ ਸੱਟ ਲੱਗੀ।
ਹੈ?
ਹੁਣ ਤੇ ਸਹੀ ਹੋ ਗਿਆ ਫਿਰ ਮਨੂੰ ਨੂੰ।
ਤੂੰ ਕਦੋਂ ਆਈ, ਕਦੋਂ ਆ ਇੱਥੇ?
ਉੱਠੇ ਹੋਏ।
ਹੈਂ?
ਹਾਏ ਮੈਂ।
ਬੋਲ ਕੇ ਦੱਸ, ਤੇਰੀ ਮਦਦ ਕਰਾਂਗੇ। ਆਦੇ ਭੈਣ ਖੜੀ ਮੁਲਾਜ਼ਮ, ਫਿਰ ਤੈਨੂੰ ਹਸਪੀਟਲ ਲੈ ਕੇ ਜਾਣਾ।
ਕੀ ਕਦੋਂ ਆਈ ਆਂ? ਉਰੇ ਕਦ ਆਈ ਆਂ ਤੂੰ?
ਜਦੋਂ ਤੂੰ ਬੋਲੇਂਗੀ ਤਾਂ ਹੀ ਹਸਪੀਟਲ ਲੈ ਕੇ ਜਾਵਾਂਗੇ।
ਕੱਲ? ਕਦੋਂ ਆਈ ਆਂ? ਕੱਲ ਆਈ ਆਂ? ਕਦੋਂ ਆਈ ਆਂ? ਹੈਂ? ਦੱਸ
ਦੱਸ ਦੀਪ,
ਦੱਸ।
ਜੇ ਤੂੰ ਬੋਲੇਂਗੀ ਤਾਂ ਹੀ ਹਸਪੀਟਲ ਲੈ ਕੇ ਜਾਵਾਂਗੇ।
ਤਾਂ ਹੀ ਦੱਸਾਂਗੇ ਤੈਨੂੰ, ਤਾਂ ਹੀ ਪੁੱਛਾਂਗੇ ਨਾ ਕਿੱਥੇ ਤੇ 3000 ਦਵਾ ਦਿੰਨੇ ਆ, ਫਿਰ ਕੀ ਤੋਂ ਲਵਾਉਣ ਦਵਾਉਣਾ ਵਾ? ਦੱਸ ਕਿ ਕੁੜੀ ਦਾ ਨਾਮ ਕੀ ਆ ਜਿਹਤੋਂ ਤੈਂ 3000 ਰੁਪਏ ਲੈਣਾ?
ਕੋਈ ਨੰਬਰ ਯਾਦ ਆ ਤੈਨੂੰ ਘਰਦਿਆਂ ਦਾ, ਕੋਈ ਡੈਡੀ ਦਾ, ਕੋਈ ਭਰਾ ਦਾ?
ਹੂੰ, ਨੰਬਰ ਯਾਦ ਆ? ਲੈ ਨੰਬਰ ਲਾਵਾਂ, ਨੰਬਰ ਲਵਾਂ।
ਹਾਂ, ਨੰਬਰ ਬੋਲ, ਨੰਬਰ ਬੋਲ ਫਿਰ,
ਮੈਂ ਲੈਣਾ ਮੈਂ ਲਿਖਣਾ ਨਹੀਂ।
ਹਾਂ, ਲੈ ਲੈ ਨੰਬਰ ਦੇ, ਲੈ ਨੰਬਰ ਦੱਸ।
ਨੰਬਰ ਬੋਲ।
ਲੈ।
ਮੈਂ ਲਿਖਣਾ ਨਹੀਂ ਕਰਨਾ।
ਨਹੀਂ, ਮੈਨੂੰ ਦੱਸ।
ਲੁਧਿਆਣਾ ਦੇ ਸਾਹਨੇਵਾਲ 'ਚ ਵੇਦ ਹਰਭਜਨ ਸਿੰਘ ਯੋਗੀ ਦੁਆਰਾ ਮੁੱਖ ਰੂਪ ਵਿੱਚ ਸ੍ਰੀ ਗੁਰੂ ਆਯੁਰਵੇਦਾ ਮਹਾਯੋਗ ਧਨੀ ਵੇਦ ਗੁਰੂ ਆਚਾਰਿਆ ਸ਼ਮਸ਼ੇਰ ਸਿੰਘ ਯੋਗੀ ਦੀ ਤੀਸਰੀ ਬਰਸੀ ਤੇ ਸ਼ੂਗਰ ਦੀ ਦਵਾਈ ਅਤੇ ਹੋਰ ਨਸ਼ਾ ਮੁਕਤ ਕੈਂਪ ਲਗਾਇਆ ਗਿਆ, ਜਿਸ ਵਿੱਚ ਉੱਤਰ ਭਾਰਤ ਤੋਂ ਦੂਰ ਦੂਰ ਤੋਂ ਆਏ ਲੋਕਾਂ ਨੇ ਮੁਫਤ ਦਵਾਈ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਮਹਾਨ ਕੈਂਪ ਸਤਿਗੁਰੂ ਮਹਾਰਾਜ ਨੇ ਸੇਵਾ ਲਈ ਆਯੁਰਵੈਦਾ ਮਹਾਯੋਗ ਦੇ ਧਨੀ ਵੈਦ ਗੁਰੂ ਆਚਾਰੀਆ ਸ਼ਮਸ਼ੇਰ ਸਿੰਘ ਜੋਗੀਆ, ਅੱਜ ਇਹਨਾਂ ਦੀ ਤੀਸਰੀ ਬਰਸੀ ਨਿੱਘੀ ਤੇ ਮਿੱਠੀ ਯਾਦ ਵਿੱਚ ਗੁਰੂ ਕੇ ਮਹਾਨ ਲੰਗਰ, ਗੁਰੂ ਕੇ ਕੈਂਪ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਨਸ਼ਾ ਮੁਕਤ ਸ਼ੂਗਰ ਦੀ ਦਵਾਈ ਦਾ ਲੰਗਰ ਲਾਇਆ, ਕੈਂਪ ਲਾਇਆ। ਸੰਗਤਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਜਿਵੇਂ ਜਿਵੇਂ ਪਰਮਾਤਮਾ ਦਾ ਹੁਕਮ ਹੁੰਦਾ ਹੈ ਤੇ ਆਪਣੀ ਸੇਵਾ ਲੈਂਦੇ ਰਹਿਣਗੇ, ਅੱਗੇ ਤੋਂ ਵੀ ਸੇਵਾ ਕਰਦੇ ਰਹਾਂਗੇ। ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਕਰਦਾ ਸਾਡੇ ਕੋਲ ਪਹੁੰਚੇ, ਕੋਈ ਵੀ ਨਸ਼ਾ ਖਾਂਦਾ ਅਸੀਂ ਉਹਦਾ ਜ਼ਰੂਰ ਛੁਡਾਵਾਂਗੇ। ਕਿਸੇ ਦੇ ਟੀਕੇ ਲੱਗਦੇ ਨੇ, ਇਨਸੁਲਿਨ ਦੇ ਟੀਕੇ ਲੱਗਦੇ ਨੇ, ਉਹ ਸਾਨੂੰ ਆ ਕੇ ਮਿਲੇ, ਉਹਨੂੰ ਸ਼ੂਗਰ ਦੀ ਦਵਾ ਦੇਵਾਂਗੇ। ਜਿਨ੍ਹਾਂ ਦੇ ਪੈਰ 'ਚ ਜ਼ਖਮ ਹੋ ਜਾਂਦਾ ਵੀ ਅੰਗ ਪੈਰ ਵੱਢਣਾ ਪਊਗਾ, ਬਸ ਇੱਕ ਵਾਰੀ ਲਾਉਣੀ ਆ ਦਵਾਈ, ਵਰਤਣੀ ਹਫ਼ਤਾ 10 ਦਿਨ ਆ, ਇੱਕੋ ਵਾਰੀ ਜਿੱਥੇ ਲੱਗੀ ਦਵਾਈ ਅੰਗ ਨਹੀਂ ਵੱਢਿਆ ਜਾਂਦਾ। ਸਤਿਗੁਰੂ ਮਹਾਰਾਜ ਦੀ ਕਿਰਪਾ ਕਰਨਗੇ। Ayurveda Jogia pharmacy, near civil hospital, Sahnewal, Ludhiana. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇੱਥੇ ਕੈਂਪ ਲੱਗਾ ਜੀ ਸ਼ੂਗਰ ਤੇ ਨਸ਼ਾ ਛੁਡਾਊ ਦਵਾਈ ਵਿਤਰਨ ਦਾ, ਇਹ ਕੈਂਪ ਸਰਦਾਰ ਸ਼ਮਸ਼ੇਰ ਸਿੰਘ ਵੈਦ ਜੋਗੀਆ, ਜਿਹੜੇ ਆਪਣੇ ਹਰਭਜਨ ਸਿੰਘ ਜੀ ਵੈਦ ਜੀ ਦੇ ਗੁਰੂ ਜੀ ਨੇ ਤੇ ਵੱਡੇ ਭਾਈ ਸਾਹਿਬ ਨੇ, ਉਹਨਾਂ ਦੀ ਬਰਸੀ ਅੱਜ ਤੀਸਰੀ ਬਰਸੀ ਮਨਾਈ ਗਈ ਹੈ। ਉਹਨਾਂ ਦੀ ਯਾਦ ਦੇ ਵਿੱਚ ਅੱਜ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ ਨੇ ਇੱਥੇ ਕੈਂਪ ਲਗਾਇਆ ਹੈ, ਸ਼ੂਗਰ ਦੀ ਦਵਾਈ ਤੇ ਨਸ਼ਾ ਛੁਡਾਊ ਦਵਾਈ ਜਿਹੜੀ ਕਿ ਬਿਲਕੁਲ ਮੁਫਤ ਮਿਲ ਰਹੀ ਹੈ। ਇੱਕ ਮਹੀਨੇ ਦੀ ਦਵਾਈ ਜਿਹਦੀ ਔਸਤ ਕੀਮਤ ਤਕਰੀਬਨ 1000 ਕੁ ਰੁਪਏ ਦੇ ਕਰੀਬ ਹੈ, ਉਹ ਮੁਫਤ ਦਿੱਤੀ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਵੀ ਠਾਠਾਂ ਮਾਰਦਾ ਇਕੱਠ ਹੈ ਇੱਥੇ, ਤਕਰੀਬਨ 400-500 ਬੰਦਾ ਇੱਥੇ ਦਵਾਈ ਫ੍ਰੀ ਲੈ ਕੇ ਜਾ ਰਿਹਾ ਹੈ। ਤੇ ਜੋ ਇਹਨਾਂ ਨੇ ਵਾਅਦਾ ਨਿਭਾਇਆ ਸੀ ਵੀ ਮੈਂ ਆਪਣੀ ਫ੍ਰੀ ਸੇਵਾ ਕਰਨੀ ਹੈ, ਉੱਦਾਂ ਹੀ ਇਹ ਸ਼ੁੱਕਰ, ਸ਼ਨੀਵਾਰ ਤੇ ਐਤਵਾਰ ਕੈਂਸਰ ਦੀ ਵੀ ਫ੍ਰੀ ਮੁਫਤ ਦਵਾਈ ਦਿੰਦੇ ਨੇ।
ਇਸ ਕਰਕੇ ਮੈਂ ਸਾਰਿਆਂ ਨੂੰ ਕਹਾਂਗਾ ਵੀ ਇੱਥੇ ਆ ਕੇ ਤੁਸੀਂ ਇੱਕ ਵਾਰੀ ਵੈਦ ਜੀ ਨੂੰ ਮਿਲੋ, ਆਪਣੇ ਦਵਾਈਆਂ ਤੋਂ ਨਿਜਾਤ ਪਾਓ। ਇੱਥੇ ਕਿਸੇ ਬਿਨਾਂ ਲਾਲਚ ਤੋਂ ਸ਼ੁੱਧ 100% ਆਯੁਰਵੈਦਿਕ ਦਵਾਈਆਂ ਦਿੱਤੀਆਂ ਜਾਂਦੀਆਂ ਨੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।